हां जी ਕੀ ਨਾਮ ਹੈ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ ਮੈਂ 올 ਇੰਡੀਆ ਕਾਰ ਡੀਲਰ ਐਸੋਸੀਏਸ਼ਨ ਪੰਜਾਬ ਔਰ ਨਾਲ ਹੀ ਬਠਿੰਡਾ ਦਾ ਪ੍ਰਧਾਨ ਹੈਗਾ ਸਾਡੀ ਟੀਮ ਵੱਲੋਂ ਜਿਹੜਾ ਹੈਗਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਤਕਰੀਬ ਚੌਥਾ ਜਾਂ ਪੰਜਵਾਂ ਮੇਲਾ ਆਪਾਂ ਕਹਿ ਲਈਏ ਉਹ ਬਠਿੰਡਾ ਦੇ ਰਾਇਲ ਬਿਜ਼ਨਸ ਪਾਰਕ ਮਲੂਟ ਰੋਡ ਦੇ ਵਿੱਚ ਜਿਹੜਾ ਹੈਗਾ ਉਹ ਆਰਗੇਨਾਈਜ਼ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਕਿ ਸਾਡੇ ਤਕਰੀਬਨ ਮਾਲਵੇ ਦੇ ਸਾਰੇ ਹੀ ਸੱਜਣਾਂ ਵੱਲੋਂ ਬਹੁਤ ਦੇ ਨੂੰ ਜਿਹੜਾ ਹੈਗਾ ਭਾਰਮਾ ਸਮਰਥਨ ਮਿਲਿਆ ਪਹਿਲਾਂ ਤਾਂ ਅਸੀਂ ਸਾਰੇ ਹੀ ਪੰਜਾਬੀਆਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਸਾਨੂੰ ਪਿਆਰ ਬਖਸ਼ਿਆ ਸਾਰੇ ਹੀ মিডিਆ ਵਾਲੇ ਸੱਜਣਾ ਦਾ ਜਿਹੜੇ ਸਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ ਜਿਹੜਾ ਹੁਣ ਅੱਜ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰਨ ਲੱਗੇ ਆ 18 ਔਰ 19 ਔਰ 20 ਤਰੀਕ ਨੂੰ ਜਿਹੜਾ ਹੈਗਾ ਦੀਵਾਲੀ ਦਾ ਇੱਕ ਵਿਸ਼ੇਸ਼ ਆਫਰ ਅਸੀਂ ਲਾਇਆ ਇਸ ਮੇਲੇ ਦੇ ਉੱਪਰ ਇਹ ਤਿੰਨ ਦਿਨਾਂ ਦਾ ਮੇਲਾ ਰਹੇਗਾ ਜਿੰਨੇ ਵੀ ਸੱਜਣ ਇਸੇ ਵਿਜ਼ਿਟ ਕਰਨਗੇ ਸਾਰਾਂ ਦਾ ਇੱਕ ਲੱਕੀ ਡਰਾਅ ਕੱਢਿਆ ਜਾਊਗਾ ਹਰ ਦਿਨ ਤਿੰਨ ਦਿਨਾਂ ਤਾਂ ਪੰਜ ਜਿਹੜੇ ਐਵਰੀਡੇ ਲੱਕੀ ਵਿਨਡਰ ਇਥੋਂ ਕੱਢੇ ਜਾਇਆ ਕਰਨਗੇ ਬਹੁਤ ਵਧੀਆ ਜਿਹੜੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ ਜਿੰਨੇ ਵੀ ਸੱਜਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਛੋਟੀ ਜਾਂ ਵੱਡੀ ਕਾਰ ਖਰੀਦੂਗਾ ਹਰ ਕਸਟਮਰ ਨੂੰ ਜਿਹੜਾ ਹੈਗਾ ਹਰ ਕਾਰ ਦੇ ਨਾਲ ਜਿਹੜਾ ਉਹ ਇੱਕ ਆਕਰਸ਼ਿਤ ਗਿਫਟ ਦਿੱਤਾ ਜਾਊਗਾ ਸੋ ਸਾਰੇ ਹੀ ਸੱਜਣਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਸਸਤੀਆਂ ਔਰ ਸਭ ਤੋਂ ਵੱਡੇ ਕਾਰ ਮੇਲੇ ਦੇ ਵੱਡੇ ਕਰਾਊਡ ਦੇ ਵਿੱਚੋਂ ਕਾਰਾਂ ਖਰੀਦਣ ਦੇ ਲਈ ਤੁਸੀਂ ਰਾਇਲ ਬੀਨਸ ਪਾਰਕ ਮਲੋੜ ਰੋਡ ਬਠਿੰਡਾ ਦੇ ਵਿੱਚੋਂ ਪਹੁੰਚੋ ਅਸੀਂ ਸਾਰੇ ਤੁਹਾਡਾ ਜਿਹੜਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਇੰਤਜ਼ਾਰ ਕਰਾਂਗੇ ਧੰਨਵਾਦ ਇੱਕ ਵਾਰੀ ਦੁਬਾਰੇ ਦੱਸ ਦੋ ਕਿਹੜੇ ਤਰੀਕੇ ਤੇ ਕਿਹੜੇ ਰੋਡ ਤੇ ਆ ਤੁਹਾਡਾ ਇਹ ਇਹ ਕਲੋਨੀਆ ਨਾਮ ਹੈਗਾ ਰਾਇਲ ਬਿਜ਼ਨਸ ਪਾਰਕ ਮਲੋੜ ਰੋਡ ਬਠਿੰਡਾ ਔਰ ਤਰੀਕਾਂ ਜਿਹੜੀਆਂ ਹੈਗੀਆਂ 18 19 ਔਰ 20 ਤਰੀਕੇ ਜਿਹੜੀ ਹੈਗਾ ਆਉਣ ਵਾਲੀ ਤੇ ਸ਼ਨੀਵਾਰ ਤੋਂ ਸਟਾਰਟ ਹੋ ਜਾਵੇਗਾ